ਸਰ ਕਾਫੀ ਦਿਨ ਤੋਂ بارش ਵੀ ਹੋ ਰਹੀ ਹੈ ਹੁਣ ਵੀ ਦੋ ਤਿੰਨ ਦਿਨਾਂ ਦਾ ਸੀ ਇੱਕਾ ਗਰਦੀ ਕੀ ਸਥਿਤੀ ਹੈ ਤੁਸੀਂ ਹੁਣ ਪਾਖੜਾ ਜਿਹੜੀ ਮੈਂ ਹਾਂ ਅਸੀਂ ਹਾਂ ਅਸੀਂ ਫਿਲਹਾਲ ਖਨੌਰੀ ਹੈਡਵੌਕਸ ਤੇ ਖੜੇ ਹਾਂ ਤੇ ਜੋ ਮੌਜੂਦਾ ਲੈਵਲ ਹੈ 743.7 ਹੈ ਤੇ 748 ਦਾ ਜਿਹੜਾ ਡੇਂਜਰ ਲੈਵਲ ਹੈ ਤੇ ਆਪਾਂ 4.3 ਪੁਆਇੰਟ ਮਾਰਜਿਨ ਸਾਡੇ ਕੋਲ ਹੈਗਾ ਡੇਂਜਰ ਲੈਵਲ ਤੋਂ ਤੇ ਪਿਛੋਂ ਦੀ ਜਿਹੜਾ ਕਗਰ ਦਾ ਜੋ ਪਰਸੋਂ ਫਲੋ ਸੀਗਾ ਉਹ ਕਾਫੀ ਘਟ ਗਿਆ ਐਨ ਜਿਹੜੀ ਟਾਂਗਰਾ ਤੇ ਮਾਰਕੰਡੀ ਤੇ ਜਿਹੜੀਆਂ ਗਲਤੀਆਂ ਨੇ ਸੰਗਰੂਰ ਦੇ ਵਿੱਚ ਘੱਗਰ ਦੇ ਵਿੱਚ ਆ ਕੇ ਤੇ ਟਾਂਗੜਾ ਜੀ ਕਾਂਗਰੀ ਜਿਹੜੀ ਹੈ ਤੇ ਉਥੇ ਥੋੜਾ ਜਿਹਾ ਬ੍ਰੀਚ ਆਨ ਕਰਕੇ ਤੇ ਬ੍ਰੀਚ ਜੋ ਕਿ ਹੁਣ ਤੱਕ ਜੋ ਇਨਫੋਰਮੇਸ਼ਨ ਹੈ 플ੱਗ ਨਹੀਂ ਹੋਇਆ ਪਾਣੀ ਖਿਲਰ ਗਿਆ ਪਾਣੀ ਹੌਲੀ ਹੋ ਗਿਆ ਸਲੋ ਹੋ ਗਿਆ ਕੱਟ ਗਿਆ ਸੋ ਉਹਦੇ ਕਰਕੇ ਫਿਲਹਾਲ ਹਾਲਾਤ ਜਿਹੜੇ ਨੇ ਕਾਬੂ 'ਚ ਨੇ ਤੇ ਕੱਲ ਤੇ ਪਰਸੋਂ ਜਿਹੜਾ ਬੀਤ ਗਏ ਨੇ ਤੇ ਜਿਹੜੇ 2023 ਦੇ ਵਿੱਚ 15 ਪੁਆਇੰਟਾਂ ਤੇ ਬ੍ਰੀਚ ਆਈ ਸੀ ਉਥੇ ਅਸੀਂ ਜਿਹੜੇ ਸੈਂਡ ਬੈਗ ਨੇ ਉਹ ਸਾਰੇ ਪਰਵਾ ਕੇ ਤੇ ਉਥੇ ਸਟਰੈਂਥਨਿੰਗ ਜਿਹੜੀ ਹੈ ਆਲਰੇਡੀ ਆਪਾਂ ਕਰਵਾਤੀ ਹੈ ਆਮ ਤੌਰ ਤੇ ਜਿਹੜਾ ਇਤਿਹਾਸ ਹੈ ਉਹ ਮੁੜ ਪਰਤ ਕੇ ਆਉਂਦਾ ਤੇ ਐਸੇ ਕਰਕੇ ਕਿਉਂਕਿ ਜਿਹੜੇ ਬ੍ਰੀਚ ਜਿੱਥੋਂ ਹੁੰਦੇ ਰਹੇ ਨੇ ਹਿਸਟੋਰੀਕਲੀ ਇਤਿਹਾਸਿਕ ਤੌਰ ਤੇ ਉਥੇ ਬ੍ਰੀਚ ਹੁੰਦੇ ਨੇ ਸੋ ਐਸੇ ਕਰਕੇ ਜਿਹੜੇ 15 ਪੁਆਇੰਟ ਸੀਗੇ ਜਿੱਥੇ ਬ੍ਰੀਚ ਹੋਇਆ ਸੀ 2023 ਦੇ ਵਿੱਚ ਅਸੀਂ ਅੱਗੇ ਸਟਰੈਂਥਨ ਕਰਾ ਚੁੱਕੇ ਹਾਂ ਸੋ ਫਿਲਹਾਲ ਜਿਹੜੀ ਸਥਿਤੀ ਹੈ ਉਹ ਕਾਬੂ ਹੇਠ ਹੈ ਬਟ ਅਸੀਂ ਪੂਰਾ ਪੂਰਾ ਜਿਹੜਾ ਵਾਚ ਜਿਹੜਾ ਬਣਾ ਕੇ ਰੱਖੇ ਹੋਏ ਜਿਹੜੇ ਕਿਹੜੇ ਪਿੰਡ ਜਿਹੜੇ ਨਜ਼ਦੀਕ ਲੱਗਦੇ ਤੁਹਾਨੂੰ ਲੱਗਦਾ ਵੀ ਇੱਥੇ ਖਤਰਾ ਪੈਦਾ ਹੋ ਸਕਦਾ ਲੋਕਾਂ ਨੂੰ ਕਿਸ ਤਰੀਕੇ ਨਾਲ ਅਲਰਟ ਕਰੋਗੇ ਵੀ ਉਹ ਕਿਸ ਚੀਜ਼ ਦਾ ਧਿਆਨ ਰੱਖਣਾ ਨਹੀਂ ਫਿਲਹਾਲ ਤੇ ਇਦਾਂ ਹੀ ਹੈ ਕਿ ਅਲਟੀਮੇਟਲੀ ਲੋਕੀ ਜਿਹੜੇ ਨੇ ਆਪਣਾ ਉੱਥੇ ਆਣਾ ਜਾਣਾ ਜਿਹੜਾ ਹੈ ਉਹ ਬੰਦ ਕਰਨ ਐਂ ਜਿਹੜੇ ਲੋ-ਲਾਈਂ ਏਰੀਆਜ਼ ਨੇ ਜਦ ਕਦੀ ਸਾਨੂੰ ਲੱਗੇਗਾ ਤੇ ਅਸੀਂ ਉੱਥੇ ਰੈੱਡ ਅਲਰਟ ਜਿਹੜਾ ਹੈ ਉਹ ਜਾਰੀ ਕਰਾਂਗੇ ਬਟ ਫਿਲਹਾਲ ਅਸੀਂ ਕੀਤਾ ਨਹੀਂ ਹੈ ਕਿ ਉਥੇ ਜਿਹੜੇ ਜਿਹੜੇ ਲੋਨ ਲਾਈਂ ਏਰੀਆ ਨੇ ਲੋਕੀ ਆਪਣਾ ਜਿਹੜਾ ਹੈ ਉਪਰ ਦੀ ਬਸਾ ਜਿਹੜਾ ਛੱਡਦੇ ਪਰ ਫਿਲਹਾਲ ਜਿਹੜੇ ਕਗਰ ਤੇ ਕੰਡੇ ਤੇ ਨੇ ਮੇਨ ਆਪਣਾ ਇਸ਼ੂ ਉਹਦਾ ਪਿੰਡ ਦਾ ਹੀ ਹੈ ਸਰ ਕੋਈ ਪੈਸੇ ਦੀ ਵੀ ਬਣਾਦਾ ਹੈ ਬਿਲਕੁਲ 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 ਕੋਈ ਮੁਸ਼ਕਲ ਨਹੀਂ ਹੈ ਪੂਰੀ ਦੀ ਪੂਰੀ ਰਿਪੋਰਟ ਹੈ ਐਂਡ ਐਕਸੀਅਨ ਬੂਟਾ ਸਿੰਘ ਜਿਹੜੇ ਨੇ ਇਹਨਾਂ ਨੂੰ ਪਰਸੋਂ ਜਿਹੜਾ ਸੀਗਾ 2 ਲੱਖ ਜਿਹੜੇ ਬੈਗ ਨੇ ਉਹ ਵਾਧੂ ਜਿਹੜਾ ਅਸੀਂ ਲੈ ਕੇ ਦਿੱਤੇ ਸੀਗੇ ਜੋ ਸਾਡੇ ਕੋਲ 1 ਲੱਖ ਬੈਗ ਪਏ ਹੋਏ ਸੀਗੇ ਉਸ ਤੋਂ ਇਹ ਲੈਦਾ ऐसे करके की आपा स्ट्रेंथनिंग ਜਿਹੜੀ ਹੈ ਉਹ ਕਰੀਏ ਤੇ ਆਪਾਂ ਪੈਸੇ ਦੀ ਕੋਈ ਕਿਲਤ ਨਹੀਂ ਹੈ ਐਂਡ ਬਿਲਕੁਲ ਸਾਡੇ ਕੋਲ ਲੱਗੇ ਹੋਏ ਆ ਚੁਸਤ ਰੋਸਤਾ ਤੇ ਉਹ ਵੀ ਬਾਰਿਸ਼ ਹੋ ਰਹੀ ਹੈ ਅਗਲੇ ਦੋ ਦਿਨ ਬਾਰਿਸ਼ ਤੁਸੀਂ ਉਹਦੇ ਨਾਲ ਤੁਹਾਨੂੰ ਕੀ ਲੱਗਦਾ ਕਿੰਨਾ ਖਤਰਾ ਹੈ ਹਾਂ ਉਹਦੇ ਕਰਕੇ ਸਿਚੁਏਸ਼ਨ ਥੋੜੀ ਜਿਹੜੀ ਹੈ ਅਲਰਮਿੰਗ ਹੈ ਬਟ ਫਿਲਹਾਲ ਹਜੇ ਅੰਦਰ ਕੰਟਰੋਲ ਹੈ ਲੈਵਲ ਜਿਹੜਾ 743.7 ਹੈ ਜਦ 745 ਤੱਕ ਆ ਜਾਏਗਾ ਤੇ ਅਸੀਂ ਉਤੋਂ ਦੀ ਹੀ ਜਿਹੜਾ ਫੋਰਕਲਾਈਨ ਸਾਈਡ ਤੇ ਖੜੀ ਹੋਈ ਹੈ ਤੇ ਉਹਦੇ ਰਾਹੀਂ ਆਪਾਂ ਉਤੋਂ ਹੀ ਚੱਕਾਂਗੇ ਸੋ ਜਿੱਦੇ ਥੋੜਾ ਜਿਹਾ ਲੈਵਲ ਦੇ ਵਿੱਚ ਵਾਧਾ ਹੁੰਦਾ ਅਸੀਂ ਬੁੱਢੀ ਕਲੀਅਰ ਕਰਦੇ ਹਾਂ ਖਨਾਰੀ ਜਿਹੜਾ ਹੈਡਵਰਕਸ ਉੱਥੇ ਪਹੁੰਚੇ ਮੇਰੇ ਨਾਲ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਨੇਗੇ ਸੋ ਸਥਿਤੀ ਦਾ ਜਾਇਜ਼ਾ ਲੈਣ ਲਈ ਆਇਆ ਕਿ ਸਾਰੇ ਅਫਸਰ ਸਾਹਿਬਾਨ ਬੁਲਾਏ ਨੇਗੇ ਕਿ ਪਾਣੀ ਦਾ ਘੱਗਰ ਦਾ ਲੈਵਲ ਜਿਹੜਾ ਉਹ ਕਿਸਤੇ ਚੱਲ ਰਿਹਾ ਘੱਗਰ ਦਾ ਲੈਵਲ ਜਿਹੜਾ ਉਹ ਫਿਲਹਾਲ ਕੰਟਰੋਲ ਆ 743.7 ਤੇ ਆਗਾ ਡेंजर ਲੈਵਲ ਤੋਂ کافی ਥੱਲੇ ਆਗਾ ਸੋ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਆਸ਼ਾ ਹੈ ਕਿ ਜਿਉਂ-ਜਿਉਂ ਮੀਂਹ ਘੱਟੀ ਜਾਊਗਾ ਪਾਣੀ ਹੋਰ ਥੱਲੇ ਜਾਇ ਜਾਊਗਾ ਸੋ ਸਾਰੀ ਜਗ੍ਹਾ ਤੇ ਜਿੱਥੇ-ਜਿੱਥੇ ਪਹਿਲਾਂ ਬਰੀਚਸ ਹੋ ਜਾਂ ਸੀਗੀਆਂ ਲਾਸਟ ਟਾਈਮ ਦੇ ਵਿੱਚ ਟੁੱਟਿਆ ਸੀ ਕੰਗਰ ਉੱਥੇ ਜਿਹੜਾ ਅਸੀਂ ਉਹਨੂੰ ਹੋਰ ਤਕੜਾ ਕਰ ਦਿੱਤਾ ਗਿਆ ਉਹਨੂੰ ਹੋਰ ਸਟਰੈਂਥਰਿੰਗ ਕਰ ਦਿੱਤਾ ਗਿਆ ਪਰ ਬਾਦੂ 2 ਲੱਖ ਬੈਗ ਜਿਹੜੇ ਨੇਗੇ ਭਰਾ ਕੇ ਮਿੱਟੀ ਦੇ ਉਹ ਵੀ ਰੱਖੇ ਗਏ ਨੇ 1 ਲੱਖ ਬੈਗ ਆਲਰੇਡੀ ਸੀਗਾ 2 ਲੱਖ ਬੈਗ ਹੋਰ ਰੱਖੇ ਹੋਏ ਨੇਗੇ ਤਾਕੇ ਕਿ ਤੋ ਵੀ ਬਰੀਚ ਨਾ ਸਕੇ ਸੋ ਬਿਲਕੁਲ ਮੈਨੂ ਲੱਗਦਾ ਕਿ ਆਮ ਤੌਰ ਤੇ ਬਰੀਚ ਜਿਹੜੀ ਆ ਉਹ 747 ਜਾਂ 48 ਪੁਆਇੰਟ ਤੇ ਆਉਂਦੀ ਸੀ ਇਸ ਵਾਰ 750 ਦਾ 50 ਤੱਕ ਦੇ ਅਸੀਂ ਪ੍ਰਬੰਧ ਕੀਤੇ ਨੇ ਕਿ ਜੇ 750 ਫਿਟ ਲੈਵਲ ਦਾ ਪਾਣੀ ਆ ਜਾਏ ਤਾਂ ਵੀ ਜਿਹੜਾ ਉਹ ਬਰੀਚ ਨਾ ਹੋਵੇ ਸੋ ਸਰਕਾਰ ਪੂਰੀ ਮਸਤੈਦੀ ਦੇ ਉੱਤੇ ਆ ਸਾਰੇ ਅਫਸਰ ਸਹਿਬਾਨ ਖੁਦ ਮੈਂ ਪੰਜਾਬ ਸਰਕਾਰ ਸਾਰੇ ਕੈਬਨਟ ਮੰਤਰੀ ਉਹ ਬਿਲਕੁਲ ਲੋਕਾਂ ਦੇ ਵਿਚਾਰ ਨੇ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਪ੍ਰਸ਼ਾਸਨ ਬਿਲਕੁਲ ਪੱਪਾਂ ਦੇ ਭਾਰ ਆਗਾ ਸਾਰੇ ਅਫਸਰ ਸਾਹਿਬਾਨ ਪੱਪਾ ਦੇ ਪਾਰ ਨੇ ਸਾਡੇ ਚਾਹੂ ਪੰਜਾਬ ਪੁਲਿਸ ਸਾਹਿਬ ਸਿਵਲ ਪ੍ਰਸ਼ਾਸਨ ਸਾਾਰੇ ਜਣੇ ਇਕਦਮ ਪੂਰੀ ਬਸਤੀਦੀ ਦੇ ਨਾਲ ਕੰਮ ਕਰ ਰਹੇ ਨੇ ਕਿ ਜਿੱਥੇ ਵੀ ਕਿਤੇ ਪਾਣੀ ਆਉਂਦਾ ਅਲਰਟ ਉਸੇ ਸਮੇਂ ਅਸੀਂ ਅਫਸਰ ਸਾਹਿਬਾਨ ਨੂੰ ਭੇਜੀ ਆ ਛੋਟੀ ਜੀ ਘਟਨਾ ਵਾਪਰੀ ਸੀ ਇਮੀਡੀਏਟਲੀ ਵਿਦਨ 5 ਮਿੰਟਸ ਅਫਸਰ ਉੱਥੇ ਪਹੁੰਚ ਗਏ ਤਾਂ ਕਿ ਲੋਕਾਂ ਚ ਪੈਨਿਕ ਨਾ ਹੋਵੇ ਪਰ ਲੇਕਿਨ ਮੇਰੀ ਲੋਕਾਂ ਨੂੰ ਸਲਾਹ ਕੀਤੀ ਕਿ ਆਪਣੇ ਪਸ਼ੂਆਂ ਨੂੰ ਬਚਾਉਣ ਦੇ ਲਈ ਥੋੜਾ ਉਹਨਾਂ ਨੂੰ ਉੱਚੇ ਜਗ੍ਹਾ ਤੇ ਲੈ ਕੇ ਜਾਓ ਜੇ ਕੋਈ ਕਿਸੇ ਨੂੰ ਲੋੜ ਆ ਪ੍ਰਬੰਧ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਤੁਰੰਤ ਆਪਣੇ ਸਰਪੰਚ ਨੂੰ ਸੰਪਰਕ ਕਰਨ ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਬੀਡੀਪੀ ਸਾਹਿਬ ਨਾਲ ਕਰਨ ਐਸਜੀਓ ਸਾਹਿਬਾਨ ਨਾਲ ਕਰਨ ਐਸਐਚਓ ਸਾਹਿਬਾਨ ਨਾਲ ਕਰਨ ਕਿਸੇ ਵੀ ਅਫਸਰ ਸਾਹਿਬਾਨ ਨਾਲ ਸੰਪਰਕ ਕਰਨ ਸਾਡੇ ਡੀਸੀ ਸਾਹਿਬਾਨ ਖੁਦ ਮੈਂ ਲਗਾਤਾਰ ਨਿਗਰਾਨੀ ਰੱਖ ਰਿਆਂਗੇ ਜਿੱਥੇ ਵੀ ਕੋਈ ਪ੍ਰੋਬਲਮ ਆਉਗੀ ਅਸੀਂ ਵਿਦਨ 10 ਮਿੰਟਸ ਉੱਥੇ ਪਹੁੰਚਾਂਗੇ ਤਾਂ ਕਿ ਲੋਕਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ ਹੁਣ ਤੱਕ ਕੋਈ ਵੀ ਨੁਕਸਾਨ ਸਿਰੂਰਚ ਨਹੀਂ ਹੋਇਆ ਮੰਤਰੀ ਜੀ ਕਈ ਦਸ਼ਕਾਂ ਤੋਂ ਮਸਲਾ ਹੈ ਇਹ ਕੱਗਰਦਾ ਹੈ ਕਿਉਂਕਿ ਕੁਛ ਸਮਝ ਨਹੀਂ ਆ ਕਿ ਹਿਮਾਚਲ ਤੋਂ ਪਾਣੀ ਜਾਂਦਾਗਾ ਮੋੜ ਤੇ ਜਿਹੜਾ ਮੋੜ ਕਰਕੇ ਵਹਾਅ ਹੋਣ ਕਰਕੇ ਕਗਗ ਕਗਰ ਦੁਰਦੀ ਹੈ। ਬਿਲਕੁਲ ਇਹ ਮਾਮਲਾ ਜਿਹੜਾ ਕੇਂਦਰ ਸਰਕਾਰ ਨੂੰ ਚਾਹੀਦਾ ਮੈਂ ਇਹਦੇ ਬਾਰੇ ਆਲਰੇਡੀ ਡਾਕੂਮੈਂਟ ਦੀ ਸਟੱਡੀ ਕੀਤੀ ਆ ਕਿ ਜਿੱਥੇ ਤੱਕ ਤਾਂ ਅਸੀਂ ਨੇ ਪੱਕਾ ਕੀਤਾ ਹੋਇਆਗਾ ਉੱਥੇ ਤੱਕ ਕੋਈ ਪ੍ਰੋਬਲਮ ਨਹੀਂ ਆਉਂਦੀ। ਅੱਗੇ ਜਾ ਕੇ ਹਰਿਆਣਾ ਨੇ ਹਰਿਆਣਾ ਸਟੇਟ ਨੇ ਜਿਹੜੀ ਸਟੇ ਲਈ ਹੋਈ ਆ ਇਸੇ ਗੱਲ ਕਰਕੇ ਸਾਨੂੰ ਜਿਹੜੀ ਪ੍ਰੋਬਲਮ ਆਉਂਦੀ ਆ ਔਰ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਹਰਿਆਣਾ ਸਰਕਾਰ ਨਾਲ ਗੱਲ ਕਰਕੇ ਉਹ ਜਿਹੜਾ ਕੇਸ ਆ ਵਾਪਸ ਲਿਆ ਜਾਵੇ ਅਸੀਂ ਇਹਨੂੰ ਪੱਕਾ ਕਰ ਦਵਾਂਗੇ ਕਿ ਸਦਾ ਲਈ ਇਹਦਾ ਹੱਲ ਜਿਹੜਾ ਹੋ ਜਾਊਗਾ ਅਸੀਂ ਹੱਲ ਕਰਨ ਨੂੰ ਤਿਆਰ ਆ ਪਰ ਲੇਕਿਨ ਆਨਰੇਬਲ ਸੁਪਰੀਮ ਕੋਰਟ ਨੇ ਸਟੇ ਆਰਡਰ ਜਾਰੀ ਕੀਤੇ ਨੇ ਉਹ ਲਏ ਹੋਏ ਨੇ ਹਰਿਆਣਾ ਨੇ ਜਾਰੀ ਹੈਲਪਲਾਈਨ ਨੰਬਰ ਆਲਰੇਡੀ ਸਾਰੇ ਜਾਰੀ ਕੀਤੇ ਹੋਏ ਨੇ ਜੀ ਸਾਰੇ ਪ੍ਰਸ਼ਾਸਨ ਕੋਲ ਦੇ ਲੋਕਾਂ ਕੋਲ ਦੇ ਨੇ ਕਿ ਸਾਰੇ ਅਸੀਂ ਬੁਸਤੈਦੀ ਨਾਲ ਕੰਮ ਕਰ ਰਹੇ ਆ ਕੱਲ ਅਸੀਂ ਲੈਰੇ ਵਾਲੀ ਸਾਈਡ ਤੇ ਅਸੀਂ ਅੱਜ ਇਧਰ ਆ ਗਏ ਹੁਣ ਵੀ ਸਾਡੇ ਮੈਂਬਰ ਪਾਰਲੀਮੈਂਟ ਮੀਟਿੰਗ ਯੂ ਵੀ ਪਹੁੰਚ ਲਿਖਤ ਜਗ੍ਹਾ ਤੇ ਸਾਰਾ ਸਾਰੇ ਐਮਐਲਏ ਮੰਤਰੀ ਸਾਹਿਬ ਗਰਾਊਂਡ ਤੇ ਨੇਗੇ ਔਰ ਸਾਰੇ ਅਫਸਰ ਗਰਾਊਂਡ ਤੇ ਨੇਗੇ ਸੋ ਹੁਣ ਤਾਂ ਪ੍ਰ ਕਿ ਪ੍ਰਮਾਤਮਾ ਜਿਹੜਾ بارش ਨੂੰ ਬੰਦ ਕਰੇ ਤੇ ਤਾਂ ਕਿ ਲੋਕ ਜਿਹੜਾ ਉਹ ਅਛੇ ਤਰੀਕੇ ਨਾਲ ਰਹਿ ਸਕਣ ਸਰ ਅਜੀਤ ਤੇ ਅਖੀਰ ਤੇ ਸੰਗਤ ਨੂੰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਮੇਰੀ ਤਾਂ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਆਪਾਂ ਇਸ ਜਿਹੜੀ ਜਿਹੜੀ ਮੈਂ ਮੈਂ ਸਭ ਦਾ ਮਾੜਾ ਸਮਾਂ ਚੱਲ ਰਿਹਾ ਉਹਦੇ ਵਿੱਚ ਆਪਾਂ ਇੱਕ ਦੂਜੇ ਦੀ ਮਦਦ ਕਰੀਏ ਇੱਕ ਦੂਜੇ ਦੇ ਨਾਲ ਖੜੀਏ ਜੇ ਕਿਸੇ ਨੂੰ ਹਰੇ-ਚਾਰੇ ਦੀ ਲੋੜ ਆ ਤਾਂ ਹਰਾ-ਚਾਰਾ ਪਹੁੰਚਾਇਆ ਜਾਵੇ ਜੇ ਕਿਸੇ ਨੂੰ ਖਾਦ ਬਸਤਾਂ ਦੀ ਲੋੜ ਆ ਉਹ ਪਹੁੰਚਾਇਆ ਜਾਵੇ ਔਰ ਜੇ ਕੋਈ ਨਹੀਂ ਬਚਾ ਸਕਦਾ ਉਦੋਂ ਸਾਡੇ ਨਾਲ ਸੰਪਰਕ ਕਰੇ ਅਸੀਂ ਆਲਰੇਡੀ ਬਫਰ ਸਟਾਕ ਜਿਹੜਾ ਰੱਖਿਆ ਹੋਇਆ ਹੈਗਾ ਜਿੱਥੇ ਵੀ ਲੋੜ ਹੁੰਦੀ ਹੈ ਸਾਡੇ ਐਸ ਡੀ ਐਮ ਸਾਹਿਬਾਨ ਖੜੇ ਨੇਗੇ ਲਹਿਰੇ ਤੋਂ ਇਹ ਦੇਖਦੇ ਨੇ ਖੁਦ ਇਹ ਵਿਚਾਰ ਰਹੇ ਨੇਗੇ ਅਸੀਂ ਬਚਾ ਰਹੇ ਹਾਂ ਪਰ ਫਿਰ ਵੀ ਜੇ ਕੋਈ ਨੇੜੇ ਹੈਗਾਗਾ ਪਰਿਵਾਰ ਦੇ ਸੋ ਮੈਂ ਸਮਝਦਾ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂਗਾ ਨਾ ਕਿ ਕਿਸੇ ਚੀਜ਼ ਨੂੰ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ ਹੁਣ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂ ਹੈ ਇਸਾ ਕੋਈ ਹੈਲਪ ਨੰਬਰ ਹੈ ਜੋ ਸੰਗਰੂਰ ਡਿਸਟ੍ਰਿਕਟ ਲਈ ਵੀ ਸੰਪਰਕ ਕਰ ਸਕਣ ਬਿਲਕੁਲ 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 ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਹੈ ਜ਼ਿਲ ਐਂਡ ਜਿਹੜਾ ਆਪਣਾ ਸਬ ਡਿਵੀਜ਼ਨ ਦੇ ਜਿਹੜੇ ਨੇ ਐਸਟੀਐਮ ਦਫ਼ਤਰ ਤਸੀ ਇਹ ਜਿਹੜਾ ਸਾਡਾ ਖਨੋਰੀ ਦਾ ਜਿਹੜਾ ਫਲੱਡ ਕੰਟਰੋਲ ਰੂਮ ਹੈ ਉਹਦਾ ਨੰਬਰ ਹੈ ਜੀ 87250 297585 ਠੀਕ ਹੈ ਜੀ ਇਸ ਤੇ ਲੋਕ ਸੰਪਰਕ ਕਰ ਸਕਦੇ ਨੇ ਲੋਕ ਸੰਪਰਕ ਕਰ ਸਕਦੇ ਨੇ ਬਿਲਕੁਲ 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 ਐਂਡ ਅਸੀਂ ਪੂਰੇ ਮੁਸਤੈਦ ਅਸੀਂ ਪੂਰੇ ਅਲਰਟ ਹਾਂ